ਪਹਿਲਗਾਮ ਦੇ ਵਿੱਚ ਨਿਰਦੋਸ਼ ਨਿਹੱਥੇ ਭਾਰਤੀਆਂ ਨੂੰ ਮਾਰਿਆ ਗਿਆ ਸੀ ਅੱਤਵਾਦੀਆਂ ਦੇ ਵੱਲੋਂ ਅਤੇ ਉਸ ਦਾ ਬਦਲਾ ਲੈਣ ਦੇ ਲਈ, ਉੱਥੇ ਮਾਰੇ ਗਏ ਸ਼ਹੀਦਾਂ ਦਾ ਬਦਲਾ ਲੈਣ ਦੇ ਲਈ ਭਾਰਤੀ ਫੌਜਾਂ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਆਪਰੇਸ਼ਨ ਸਿੰਦੂਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਭਰੀ ਸਥਿਤੀ ਜ਼ਰੂਰ ਬਣ ਗਈ ਸੀ। ਪਾਕਿਸਤਾਨ ਦੀ ਹਰ ਇੱਕ ਨਾਪਾਕ ਕੋਸ਼ਿਸ਼ ਦਾ ਬਦਲਾ ਭਾਰਤ ਦੀਆਂ ਫੌਜਾਂ ਦੇ ਵੱਲੋਂ ਮੂੰਹ ਤੋੜ ਜਵਾਬ ਹੈ ਜੋ ਦਿੱਤੇ ਗਏ ਸੀ। ਪਰ ਇਸ ਤੋਂ ਬਾਅਦ ਸਥਿਤੀ ਥੋੜੀ ਰੇਲਵੇ ਸਟੇਸ਼ਨਾਂ ਦੇ ਉੱਤੇ ਅਜੀਬ ਦੇਖਣ ਨੂੰ ਮਿਲੀ। ਰੇਲਵੇ ਸਟੇਸ਼ਨਾਂ ਉੱਤੇ ਡਰ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਲੋਕ ਜੋ Punjab ਦੇ ਵਿੱਚ ਬਾਹਰੋਂ ਇੱਥੇ ਕੰਮ ਕਰਨ ਦੇ ਲਈ, ਮਜ਼ਦੂਰੀ ਦਿਹਾੜੀ ਦੇ ਲਈ ਆਉਂਦੇ ਨੇ, ਉਹ ਵਾਪਸ ਆਪਣੇ ਆਪਣੇ ਸ਼ਹਿਰਾਂ ਨੂੰ ਪਰਤਦੇ ਦਿਖਾਈ ਦਿੱਤੇ ਨੇ। ਔਰ ਇਹਨਾਂ ਵਿੱਚ ਵੱਧ ਗਿਣਤੀ ਯੂਪੀ ਅਤੇ ਬਿਹਾਰ ਤੋਂ ਆਏ ਮਜ਼ਦੂਰਾਂ ਦੀ ਹੈ, ਜੋ ਕਿ Punjab ਦੇ ਵਿੱਚ ਜੋ ਲੇਬਰ ਦਾ ਕੰਮ ਬਹੁਤੇ ਤੌਰ ਤੇ ਕਰਦੇ ਨੇ। ਲੁਧਿਆਣੇ, ਅੰਮ੍ਰਿਤਸਰ, ਪਟਿਆਲੇ ਦੇ ਵਿੱਚ ਜੋ ਰੇਲਵੇ ਸਟੇਸ਼ਨਸ ਨੇ, ਕਾਫੀ ਜ਼ਿਆਦਾ ਭੀੜ ਦਿਖਾਈ ਦਿੱਤੀ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜੋ ਕਿ ਅਫਵਾਹਾਂ ਦੇ ਕਰਕੇ ਜ਼ਿਆਦਾ ਬਣਿਆ ਹੋਇਆ। ਅਫਵਾਹਾਂ ਤੇ ਵੀ ਨੱਥ ਪਾਉਣ ਦੇ ਲਈ ਗ੍ਰਿਫਤਾਰੀਆਂ ਲੁਧਿਆਣੇ ਦੇ ਵਿੱਚ ਵੀ ਹੋਈਆਂ ਨੇ, ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਪਰ ਇਸ ਤੋਂ ਬਾਅਦ ਵੀ ਜੋ ਇਹ ਦਿੱਕਤ ਹੈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਕਿ ਜੋ ਸਥਿਤੀ ਹੈ ਲੋਕ ਸਮਝਣ ਦੀ ਬਜਾਏ ਇਸ ਤੋਂ ਦੂਰ ਭੱਜ ਰਹੇ ਨੇ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜਦ ਦੀ ਯੁੱਧਬੰਦੀ ਹੋਈ ਹੈ, ਉਸ ਤੋਂ ਬਾਅਦ ਕਿਸੇ ਵੀ ਅਜਿਹੀ ਘਟਨਾ ਦਾ ਜੋ ਕਿ ਸਾਹਮਣੇ ਨਹੀਂ ਆਈ ਹੈ ਜਿਸ ਦੇ ਵਿੱਚ ਕਿ ਕੋਈ ਡਰੋਨ ਹਮਲਾ ਦੇਖਣ ਨੂੰ ਮਿਲਿਆ ਹੋਵੇ। ਹਾਲਾਂਕਿ ਕੋਈ ਵੀ ਡਰੋਨ ਹਮਲਾ ਭਾਰਤ ਨੇ ਜੋ ਉਹਨਾਂ ਦਾ ਪੂਰਾ ਨਹੀਂ ਹੋਣ ਦਿੱਤਾ ਵੈ ਔਰ ਹਰ ਇੱਕ ਹਮਲੇ ਨੂੰ ਉਹਨਾਂ ਦੇ ਨੂੰ ਤੋੜਿਆ ਵੈ, ਹਰ ਇੱਕ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ ਵੈ। ਔਰ ਇਸ ਤੋਂ ਬਾਅਦ ਵੀ ਡਰ ਦਾ ਮਾਹੌਲ ਇੱਕ ਪਾਸੇ ਤਾਂ ਬਣਿਆ ਹੋਇਆ ਵੈ। ਯੂਪੀ ਅਤੇ ਬਿਹਾਰ ਤੋਂ ਆਏ ਮਜ਼ਦੂਰ ਨੇ, ਜੋ ਪ੍ਰਵਾਸੀ ਨੇ, ਪ੍ਰਵਾਸੀ ਵਾਪਸ ਆਪਣੇ ਆਪਣੇ ਜੋ ਕਿ ਘਰਾਂ ਨੂੰ ਜਾ ਰਹੇ ਨੇ ਔਰ ਇਹ ਡਰ ਦਾ ਮਾਹੌਲ ਬੇਮਤਲਬ ਅਤੇ ਬੇਬੁਨਿਆਦੀ ਦਿਖਾਈ ਦੇ ਰਿਹਾ ਹੈ, ਕਿਉਂਕਿ ਭਾਰਤ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ, ਭਾਰਤੀ ਫੌਜਾਂ ਦੇ ਵੱਲੋਂ ਹਾਲਾਤਾਂ ਨੂੰ ਬਖੂਬੀ ਸਾਂਭਿਆ ਗਿਆ ਹੈ। ਇਹਨਾਂ ਹਾਲਾਤਾਂ ਦੇ ਵਿੱਚ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਇਹਨਾਂ ਹਦਾਇਤਾਂ ਦੇ ਜਾਰੀ ਕਰਨ ਤੋਂ ਬਾਵਜੂਦ ਲੋਕ ਝੂਠੀਆਂ ਅਫਵਾਹਾਂ ਤੇ ਝੂਠੀਆਂ ਖਬਰਾਂ ਲਗਾਤਾਰ ਫੈਲਾਉਂਦੇ ਦਿਖਾਈ ਦਿੱਤੇ ਸੀ, ਜਿਨ੍ਹਾਂ ਉੱਤੇ ਕਾਰਵਾਈਆਂ ਵੀ ਕੀਤੀਆਂ ਗਈਆਂ ਵਾ। ਪਰ ਇਹਨਾਂ ਕਾਰਵਾਈਆਂ ਦੇ ਬਾਅਦ ਵੀ ਕੁਝ ਲੋਕ ਅਜਿਹੇ ਨੇ ਜੋ ਡਰ ਦਾ ਮਾਹੌਲ ਬਣਾ ਰਹੇ ਨੇ ਅਤੇ ਡਰ ਦਾ ਮਾਹੌਲ ਬਣਨ ਕਰਕੇ ਪ੍ਰਵਾਸੀਆਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਕਾਫੀ ਡਰ ਬਣ ਰਿਹਾ ਹੈ ਤੇ ਜੋ Punjab ਤੋਂ ਉਹ ਪਰਤਦੇ ਦਿਖਾਈ ਦੇ ਰਹੇ ਨੇ ਔਰ ਆਪਣੇ ਆਪਣੇ ਸ਼ਹਿਰਾਂ ਨੂੰ, ਆਪਣੇ ਆਪਣੇ ਸੂਬਿਆਂ ਦੇ ਵਿੱਚ ਜਾਂਦੇ ਦਿਖਾਈ ਦੇ ਰਹੇ ਨੇ। ਰੇਲਵੇ ਸਟੇਸ਼ਨਾਂ ਤੇ ਭਾਰੀ ਭੀੜ ਲੱਗੀ ਹੋਈ ਹੈ। ਕਿਤੇ ਨਾ ਕਿਤੇ ਇਹ ਜੋ ਡਰ ਦਾ ਮਾਹੌਲ ਹੀ ਹੈ, ਪਰ ਇਹ ਡਰ ਦਾ ਮਾਹੌਲ ਕਿਉਂ ਬਣਿਆ ਹੋਇਆ? ਕੀ ਭਾਰਤੀ ਫੌਜਾਂ ਤੇ ਯਕੀਨ ਨਹੀਂ ਹੈ? ਕਿ ਡਰ ਦਾ ਮਾਹੌਲ ਬਣਨ ਪਿੱਛੇ ਕੋਈ ਹੋਰ ਵਜ੍ਹਾ ਹੈ? ਅਫਵਾਹਾਂ ਦਾ ਬਾਜ਼ਾਰ ਵੀ ਦੂਸਰੇ ਪਾਸੇ ਭਖਿਆ ਸੀ, ਪਰ ਇਸ ਦੌਰਾਨ ਜੋ ਪ੍ਰਵਾਸੀ ਨੇ ਉਹ ਆਪਣਾ ਕੰਮਕਾਰ ਛੱਡ ਕੇ ਵਾਪਸ ਆਪਣੇ ਆਪਣੇ ਜੋ ਜ਼ਿਲ੍ਹਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਜਾਂਦੇ ਹੋਏ ਦਿਖਾਈ ਦੇ ਰਹੇ ਨੇ। Ludhiana, ਪਟਿਆਲਾ, ਅੰਮ੍ਰਿਤਸਰ ਅਜਿਹੇ ਵੱਡੇ ਸ਼ਹਿਰਾਂ ਦੇ ਰੇਲਵੇ ਸਟੇਸ਼ਨ, ਜਿੱਥੇ ਕਿ ਬਹੁਤੇ ਤੌਰ ਤੇ ਜੋ ਮਜ਼ਦੂਰ ਨੇ ਮਜ਼ਦੂਰੀ ਕਰਨ ਦੇ ਲਈ ਆਉਂਦੇ ਨੇ ਇਹਨਾਂ ਸ਼ਹਿਰਾਂ ਦੇ ਵਿੱਚ, ਇੱਥੋਂ ਦੀ ਵਾਪਸ ਜਾਂਦੇ ਹੋਏ ਦਿਖਾਈ ਦੇ ਰਹੇ ਨੇ। Punjab ਦੇ ਵਿੱਚ ਪੈਂਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਜੋ ਕਿ ਕਾਸ਼ਤ ਕੀਤੀ ਜਾਂਦੀ ਹੈ। ਜੇਕਰ Punjab ਦੇ ਮਜ਼ਦੂਰਾਂ ਤੋਂ ਝੋਨਾ ਲਗਾਇਆ ਗਿਆ ਤਾਂ ਉਹਨਾਂ ਨੂੰ ਜ਼ਿਆਦਾ ਮਜ਼ਦੂਰੀ ਦੇਣੀ ਪੈ ਸਕਦੀ ਹੈ, ਕਿਉਂਕਿ ਜਿਹੜੇ ਪ੍ਰਵਾਸੀ ਨੇ ਉਹ ਘੱਟ ਮਜ਼ਦੂਰੀ ਦੇ ਵਿੱਚ ਕੰਮ ਕਰ ਦਿੰਦੇ ਨੇ, ਪਰ Punjab ਦੇ ਵਿੱਚ ਜੇਕਰ ਜੋ ਮਜ਼ਦੂਰ ਜੇ ਲੱਭੇ ਗਏ Punjab ਦੇ ਹੀ ਜੋ ਕਾਮਿਆਂ ਨੂੰ ਕੋਲੋਂ ਇਹ ਕੰਮ ਕਰਵਾਇਆ ਗਿਆ ਤਾਂ ਮਜ਼ਦੂਰੀ ਵੀ ਇਸ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਸਕਦੀ ਹੈ। ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਫੈਕਟਰੀਆਂ ਦੇ ਵਿੱਚ ਕਾਫੀ ਵੱਡਾ ਇਸ ਚੀਜ਼ ਦਾ ਨੁਕਸਾਨ ਵੀ ਹੋਰ ਦੇਖਣ ਨੂੰ ਮਿਲੇਗਾ, ਕਿਉਂਕਿ ਕਾਫੀ ਜ਼ਿਆਦਾ ਕੰਮ ਹੈ ਜੋ ਕਿ ਇਹਨਾਂ ਦੇ ਸਹਾਰੇ ਹੀ ਚੱਲਦਾ ਦਿਖਾਈ ਦਿੰਦਾ ਹੈ।